ਪੱਤਰਕਾਰਾਂ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਇਹ ਪਿਕ ਐਂਡ ਚੂਜ਼ the policy ਖਤਮ ਕਰ ਦਿੱਤੀ ਜਾਵੇ। ਜਿਹੜਾ ਲੋਕ ਸੰਪਰਕ ਵਿਭਾਗ 'ਚ ਬਜਟ ਆਇਆ ਤੇ ਕਰੋੜਾਂ ਰੁਪਈਆ ਇੱਧਰ ਉੱਧਰ ਕੀਤਾ, ਅਸੀਂ ਉਹ ਵੀ ਨੰਗੇ ਕਰਾਂਗੇ। ਅਸੀਂ ਪੱਤਰਕਾਰ ਭਾਈਚਾਰੇ ਨੂੰ ਕਮਜ਼ੋਰ ਨਾ ਸਮਝੋ। ਅਸੀਂ ਕੱਲਾ ਕੱਲਾ ਪੱਤਰਕਾਰ 1.25 ਲੱਖ ਤੇ ਭਾਰੀ ਪਊਗਾ।
ਐਸੋਸੀਏਸ਼ਨ ਤੁਹਾਡੀ ਜਿਹੜੀ ਬਣੀ ਹੋਈ ਆ, ਉਹਦੇ ਵਿੱਚ ਓਨਰ ਨੇ ਜਿਹੜੇ ਅਖਬਾਰਾਂ ਦੇ, ਪਬਲਿਸ਼ਰ ਨੇ, ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਮਸਕਾਰ ਮੁਕੁਲ ਜੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਹੈਗਾ।
ਜੀ।
ਅੱਜ ਜਿਹੜੇ ਹਾਲਾਤ ਨੇ ਦੇਖਦੇ ਹੋਏ ਮੀਡੀਆ ਦੇ ਵਿੱਚ ਜਿੰਨੇ ਵੀ ਉਰੇ ਅਖਬਾਰ ਦੇ ਓਨਰਸ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੇ ਅਖਬਾਰ ਦੇ ਓਨਰ ਨੇ ਉਹਨਾਂ ਨਾਲ ਬੜਾ ਧੱਕਾ ਕੀਤਾ ਜਾ ਰਿਹਾ।
ਪਿਛਲੀ ਤਰੀਕ ਤੇ 26 ਫਰਵਰੀ ਨੂੰ ਪ੍ਰੈਸ ਕੌਂਸਲ ਆਫ ਇੰਡੀਆ ਨੇ ਇਹ ਆਦੇਸ਼ ਦਿੱਤੇ ਸਨ ਕਿ ਬਿਨਾਂ DVP ਨੰਬਰਾਂ ਤੋਂ ਬਈ ਇਹ ਕਾਰਡ ਜਾਰੀ ਕੀਤੇ ਜਾਣ। ਪਰ ਪੰਜਾਬ ਸਰਕਾਰ ਦੀ ਦੇਖੋ ਕਿੰਨੀ ਵੱਡੀ ਨਲਾਇਕੀ ਵੀ ਉਹਨਾਂ ਨੇ ਪ੍ਰੈਸ ਕੌਂਸਲ ਆਫ ਇੰਡੀਆ ਦੇ ਹੁਕਮਾਂ ਨੂੰ ਟਿੱਚ ਸਮਝਿਆ।
ਤੇ ਮਤਲਬ ਜਦੋਂ ਅਖਬਾਰ ਉਹ ਚਾਹੇ ਉਹ ਵੀਕਲੀ ਹੈ ਚਾਹੇ ਉਹ ਡੇਲੀ ਹੈ, ਮਤਲਬ RNI ਤੋਂ ਹੀ ਪਾਸ ਹੁੰਦਾ, ਰਜਿਸਟਰ ਨਿਊਜ਼ਪੇਪਰ ਫॉर ਇੰਡੀਆ। ਉਹਦੇ ਵਿੱਚ ਹੁਣ ਪ੍ਰੋਬਲਮ ਸਾਰੇ ਅਖਬਾਰ ਵਾਲਿਆਂ ਨੂੰ ਇੱਕ ਆ ਰਹੀ ਹੈ ਕਿ ਉਹਨਾਂ ਦੇ ਜਿਹੜੇ ਅਖਬਾਰਾਂ ਦੇ ਵਿੱਚ ਹੁਣ ਵੀਕਲੀ ਅਖਬਾਰ ਹੈ, ਉਹਨਾਂ ਨੇ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੰਦੇ ਵੀ ਬਣਾਉਣੇ ਨੇ, ਪਰ ਉਹਨਾਂ ਨੂੰ ਉਹ ਮਾਨਤਾ ਨਹੀਂ ਦਿੱਤੀ ਜਾਂਦੀ DPR ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ।
ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ ਮਿੱਤਰੋ, ਅਸੀਂ ਜ਼ਰੂਰ ਜਿੱਤਾਂਗੇ। ਤੇ ਤਕਰੀਬਨ ਅਸੀਂ ਜੰਗ ਜਿੱਤ ਵੀ ਚੁੱਕੇ ਹਾਂ, ਸਿਰਫ ਐਲਾਨ ਹੋਣਾ ਬਾਕੀ ਹੈ।
ਹਾਂ।
ਅਸੀਂ ਜ਼ਰੂਰ ਆਪਣੀ ਗੱਲ ਉੱਥੇ ਪੱਖ ਰੱਖਾਂਗੇ, ਇਕੱਲੇ ਲੁਧਿਆਣੇ ਨਹੀਂ ਪੂਰੇ ਪੰਜਾਬ ਦੇ ਵਿੱਚ ਇਹ ਇਹਨਾਂ ਨੇ ਮਾਹੌਲ ਕ੍ਰੀਏਟ ਕੀਤਾ ਹੋਇਆ ਕਿ ਪੱਤਰਕਾਰਾਂ ਨੂੰ ਛਿੱਲ ਕੇ ਰੱਖ ਦੇਣਾ, ਹੌਲੀ ਹੌਲੀ ਖਤਮ ਕਰ ਦੇਣੀ ਪੱਤਰਕਾਰੀ। ਇਹ ਪਿਕ ਐਂਡ ਚੂਜ਼ ਦੀ ਜਿਹੜੀ ਇਹ ਪਾਲਿਸੀ ਕਰ ਰਹੀ ਹੈ ਲੋਕ ਸੰਪਰਕ ਵਿਭਾਗ, ਅਸੀਂ ਨਹੀਂ ਚੱਲਣ ਦੇਣੀ। ਅਸੀਂ ਹੁਣ ਸਾਰੇ ਇਕੱਠੇ ਹੋ ਗਏ ਹਾਂ। ਸਾਨੂੰ ਚਾਹੇ ਆਪਣੀਆਂ ਜੰਗਾਂ ਦੇ ਲਈ ਸਾਨੂੰ ਵਿਧਾਨ ਸਭਾ ਦੇ ਬਾਹਰ ਧਰਨੇ ਕਿਉਂ ਨਾ ਦੇਣੇ ਪੈ ਜਾਣ, ਅਸੀਂ ਇਹਨਾਂ ਦੇ ਜੇ ਅਸੀਂ ਲੀਡਰ ਬਣਾ ਸਕਦੇ ਹਾਂ, ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਅਸੀਂ ਲੀਡਰਾਂ ਨੂੰ ਰਾਹ ਪਾ ਸਕਦੇ ਹਾਂ ਤੇ ਲੀਡਰਾਂ ਨੂੰ ਠਾਹ ਵੀ ਕਰ ਸਕਦੇ ਹਾਂ।
ਜੀ। ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਪਟਿਆਲਾ ਦੇ ਵਿੱਚ, ਪੰਜਾਬ ਪੱਧਰ ਦੀ ਇਹ ਮੀਟਿੰਗ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅਖਬਾਰਾਂ ਦੇ ਓਨਰ ਇੱਥੇ ਪਹੁੰਚੇ ਨੇ, ਪਬਲਿਸ਼ਰ ਪਹੁੰਚੇ ਨੇ। ਇਹ ਹੈਗੀ ਹੈ ਨਿਊਜ਼ਪੇਪਰ ਪਬਲਿਸ਼ਰ ਐਸੋਸੀਏਸ਼ਨ ਜਿਹੜੀ ਬਣੀ ਹੋਈ ਹੈ, ਉਹਦੀ ਅੱਜ ਇੱਕ ਮੀਟਿੰਗ ਹੋਈ ਹੈ। ਤੁਸੀਂ ਅਕਸਰ ਦੇਖਦੇ ਹੋ ਜਿਹੜੇ ਪੱਤਰਕਾਰ ਨੇ ਜਾਂ ਨਿਊਜ਼ਪੇਪਰਾਂ ਦੇ ਓਨਰ ਹੈ, ਐਡੀਟਰ ਹੈ, ਇਹ ਅਕਸਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ ਤੇ ਸਰਕਾਰਾਂ ਦੀਆਂ ਜਿਹੜੀਆਂ ਅਹਿਮ ਨੀਤੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ ਤੇ ਜਿਹੜੀ ਪਬਲਿਕ ਦੀ, ਆਵਾਮ ਦੀ ਆਵਾਜ਼ ਹੈ, ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਨੇ। ਅੱਜ ਕੀ ਜ਼ਰੂਰਤ ਪੈ ਗਈ ਇਸ ਐਸੋਸੀਏਸ਼ਨ ਦੇ ਜਿਹੜੇ ਸਾਰੇ ਅਖਬਾਰਾਂ ਦੇ ਪਬਲਿਸ਼ਰ ਨੇ ਉਹ ਇਕੱਠੇ ਹੋਏ ਨੇ, ਕੀ ਕਾਰਨ ਨੇ? ਸਾਡੇ ਨਾਲ ਗੋਇਲ ਜੀ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਮੀਟਿੰਗ ਬੁਲਾਈ ਹੈ ਐਸੋਸੀਏਸ਼ਨ ਤੁਹਾਡੀ ਜਿਹੜੀ ਬਣੀ ਹੋਈ ਆ, ਉਹਦੇ ਵਿੱਚ ਓਨਰ ਨੇ ਜਿਹੜੇ ਅਖਬਾਰਾਂ ਦੇ, ਪਬਲਿਸ਼ਰ ਨੇ, ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਮਸਕਾਰ ਮੁਸਲਿਮ ਮਕਬੂਲ ਜੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਹੈਗਾ ਅੱਜ ਜਿਹੜੇ ਹਾਲਾਤ ਨੇ ਦੇਖਦੇ ਹੋਏ ਮੀਡੀਆ ਦੇ ਵਿੱਚ ਜਿੰਨੇ ਵੀ ਉਰੇ ਅਖਬਾਰ ਦੇ ਓਨਰਸ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੇ ਅਖਬਾਰ ਦੇ ਓਨਰ ਨੇ ਉਹਨਾਂ ਨਾਲ ਬੜਾ ਧੱਕਾ ਕੀਤਾ ਜਾ ਰਿਹਾ।
ਜੀ।
ਸਰਕਾਰ ਵੱਲੋਂ ਵੀ ਧੱਕਾ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਵੱਲੋਂ ਵੀ ਧੱਕਾ ਕੀਤਾ ਜਾ ਰਿਹਾ। ਤੇ ਗੱਲ ਇਹ ਹੈ ਵੀ ਆਪਾਂ ਪੰਜਾਬ ਦੇ ਜਿੰਨੇ ਵੀ ਅਖਬਾਰ ਹੈਗੇ ਆ, ਚਾਹੇ ਉਹ ਵੀਕਲੀ ਆ ਚਾਹੇ ਉਹ ਡੇਲੀ ਜਦੋਂ RNI ਅਖਬਾਰ ਕਿਸੇ ਨੂੰ ਦੇ ਦਿੰਦੀ ਆ ਤਾਂ ਮਤਲਬ RNI registered newspaper of India ਹੈ ਨਾ, ਉਹਦੇ 'ਚ ਹਿੰਦੁਸਤਾਨ ਦੀ ਇੱਕ ਐਸੀ ਆਰਗੇਨਾਈਜੇਸ਼ਨ ਹੈ ਜਿਹਦੇ 'ਚ ਹਿੰਦੁਸਤਾਨ ਦਾ ਸਾਰਾ ਅਖਬਾਰ ਜਿਹੜਾ ਹੈਗਾ ਉੱਥੋਂ ਹੀ ਪਾਸ ਹੁੰਦਾ।
ਜੀ,
ਤੇ ਮਤਲਬ ਜਦੋਂ ਅਖਬਾਰ ਉਹ ਚਾਹੇ ਉਹ ਵੀਕਲੀ ਆ ਚਾਹੇ ਉਹ ਡੇਲੀ ਹੈ, ਮਤਲਬ RNI ਤੋਂ ਹੀ ਪਾਸ ਹੁੰਦਾ, ਰਜਿਸਟਰਡ ਨਿਊਜ਼ਪੇਪਰ ਫॉर ਇੰਡੀਆ। ਉਹਦੇ ਵਿੱਚ ਹੁਣ ਪ੍ਰੋਬਲਮ ਸਾਰੇ ਅਖਬਾਰ ਵਾਲਿਆਂ ਨੂੰ ਇੱਕ ਆ ਰਹੀ ਹੈ ਕਿ ਉਹਨਾਂ ਦੇ ਜਿਹੜੇ ਅਖਬਾਰਾਂ ਦੇ ਵਿੱਚ ਹੁਣ ਵੀਕਲੀ ਅਖਬਾਰ ਉਹਨਾਂ ਨੇ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੰਦੇ ਵੀ ਬਣਾਉਣੇ, ਪਰ ਉਹਨਾਂ ਨੂੰ ਉਹ ਮਾਨਤਾ ਨਹੀਂ ਦਿੱਤੀ ਜਾਂਦੀ DPR ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ। ਉਹ ਅਖਬਾਰਾਂ ਨੂੰ ਜਿਹੜੀ ਮਾਨਤਾ ਨਹੀਂ ਦਿੱਤੀ ਜਾ ਰਹੀ। ਅੱਜ ਉਹ ਸਾਰੇ ਅਖਬਾਰ ਦੇ ਬੰਦੇ ਉਰੇ ਸਾਡੇ ਆਏ ਹੋਏ ਨੇ। ਸਾਡੇ ਇੱਕ ਲੁਧਿਆਣੇ ਤੋਂ ਜਿਹੜੇ ਸੰਪਾਦਕ ਨੇ ਉਹ ਐਡਵੋਕੇਟ ਵੀ ਨੇ, ਉਹਨਾਂ ਨੇ Delhi Press Council of India ਦੇ ਵਿੱਚ ਇੱਕ ਕੇਸ ਵੀ ਪਾਇਆ ਹੋਇਆ, ਜਿਨ੍ਹਾਂ ਦੀ 27 ਤਰੀਕ ਨੂੰ ਉਹ ਪੇਸ਼ੀ ਹੈ। ਉੱਥੇ ਉਹਨਾਂ ਦਾ ਸਾਰੇ ਉਹ ਰਿਕਾਰਡ ਵਿਦ ਰਿਕਾਰਡ ਉਹ ਲੈ ਕੇ ਜਾਣਗੇ, ਆਪਣਾ ਸਾਰਾ ਉੱਥੇ ਕਰਨਗੇ, ਪੇਸ਼ ਕਰਨਗੇ। ਤੇ ਉਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਨਵੀਂ ਨਿਊਜ਼ ਪੇਪਰ ਐਸੋਸੀਏਸ਼ਨ ਦੀ ਮੀਟਿੰਗ ਬੁਲਾਈ ਹੋਈ ਹੈ। ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਸਾਰੇ ਅਖਬਾਰਾਂ ਦੇ ਓਨਰ ਉਰੇ ਆਏ ਹੋਏ ਨੇ ਤੇ ਵਿੱਚ ਕੁਝ ਇਲੈਕਟ੍ਰੋਨਿਕ ਮੀਡੀਆ ਵੀ ਬੈਠੇ ਹੋਏ ਨੇ ਸਾਡੇ ਨਾਲ, ਕਿਉਂਕਿ ਜਿਹੜੇ ਅਖਬਾਰਾਂ ਦੇ ਨਾਲ ਰਿਲੇਟਡ ਨੇ।
ਜੀ।
ਅੱਜ ਅਸੀਂ ਜਿਹੜੀਆਂ ਆਉਣ ਵਾਲੀਆਂ ਪੱਤਰਕਾਰਾਂ ਨੂੰ ਜਿਹੜੀਆਂ ਆਉਣ ਵਾਲੀਆਂ ਮੁਸੀਬਤਾਂ ਨੇ, ਅੱਜ ਅਸੀਂ ਉਸ ਮੁਸੀਬਤਾਂ ਨੂੰ ਹੱਲ ਕਰਨ ਵਾਸਤੇ ਉਰੇ ਮੀਟਿੰਗ ਬੁਲਾਈ ਹੈ ਤੇ ਉਮੀਦ ਹੈ ਕਿ ਅਸੀਂ ਉਹ ਹੱਲ ਕਰਕੇ ਹੀ ਦੇਵਾਂਗੇ। ਅਸੀਂ ਉਹ ਗਰੁੱਪ ਨਹੀਂ ਬਣਾਏ ਹੈਗੇ ਜੀ ਜਿਹੜੇ ਪੱਤਰਕਾਰਾਂ ਦੇ ਵਾਸਤੇ ਆਪਾਂ ਬੋਲਦੇ ਆ ਵੀ, ਪਰ ਉਹ ਅੱਜ ਤੱਕ ਕਿਸੇ ਨੇ ਕੁਝ ਕੀਤਾ ਨਹੀਂ, ਪਰ ਅਸੀਂ ਅੱਜ ਆਪਣੇ ਪੱਤਰਕਾਰਾਂ ਵਾਸਤੇ ਕਰਕੇ ਦਿਖਾਵਾਂਗੇ। ਇਹਦੇ ਵਾਸਤੇ ਅਗਰ ਸਾਨੂੰ ਕੋਈ ਧਰਨਾ ਪ੍ਰਦਰਸ਼ਨ ਵੀ ਕਰਨਾ ਪਿਆ, ਅਸੀਂ ਉਹਦੇ ਲਈ ਪਿੱਛੇ ਨਹੀਂ ਹਟਾਂਗੇ।
ਜੀ, ਗੱਲਬਾਤ ਲਈ ਸ਼ੁਕਰੀਆ। ਸਾਡੇ ਨਾਲ ਲੁਧਿਆਣਾ ਤੋਂ ਅੱਜ ਸੀਨੀਅਰ ਪੱਤਰਕਾਰ, ਬਹੁਤ ਸੀਨੀਅਰ ਪੱਤਰਕਾਰ ਨੇ ਤੇ ਦੋ ਅਖਬਾਰ ਇਹ ਆਪ ਚਲਾਉਂਦੇ ਨੇ, ਪਬਲਿਸ਼ਰ ਨੇ, ਜਿਨ੍ਹਾਂ ਨੇ ਬੜੇ ਸੰਘਰਸ਼ ਭਰੀ ਜ਼ਿੰਦਗੀ ਹੈ ਇਹਨਾਂ ਦੀ ਤੇ ਅਖਬਾਰ ਲਈ, ਆਪਣੇ ਲੋਕਾਂ ਲਈ, ਪੱਤਰਕਾਰ ਵੀਰਾਂ ਲਈ ਇਹ ਹਮੇਸ਼ਾ ਲੜਾਈ 'ਚ ਅੱਗੇ ਰਹੇ ਨੇ। ਅੱਜ ਇਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੇਰੇ ਵੀਰ ਭੈਣ ਭਰਾ ਜਿਹੜੇ ਇੱਥੇ ਅੱਜ ਹਾਜ਼ਰ ਨੇ। ਸਭ ਤੋਂ ਪਹਿਲੇ ਪੱਤਰਕਾਰ ਏਕਤਾ ਜਿੰਦਾਬਾਦ ਨਾਰਾ ਲਗਾਓ। ਪੱਤਰਕਾਰ ਏਕਤਾ ਪੱਤਰਕਾਰ ਏਕਤਾ ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ ਮਿੱਤਰੋ, ਅਸੀਂ ਜ਼ਰੂਰ ਜਿੱਤਾਂਗੇ।
ਜਿੰਦਾਬਾਦ, ਜਿੰਦਾਬਾਦ।
ਤੇ ਤਕਰੀਬਨ ਅਸੀਂ ਜੰਗ ਜਿੱਤ ਵੀ ਚੁੱਕੇ ਹਾਂ, ਸਿਰਫ ਐਲਾਨ ਹੋਣਾ ਬਾਕੀ ਹੈ। ਪਿਛਲੀ ਤਰੀਕ ਤੇ 26 ਫਰਵਰੀ ਨੂੰ ਪ੍ਰੈਸ ਕੌਂਸਲ ਆਫ ਇੰਡੀਆ ਨੇ ਇਹ ਆਦੇਸ਼ ਦਿੱਤੇ ਸਨ ਕਿ ਬਿਨਾਂ DVP ਨੰਬਰਾਂ ਤੋਂ ਬਈ ਇਹ ਕਾਰਡ ਜਾਰੀ ਕੀਤੇ ਜਾਣ। ਪਰ ਪੰਜਾਬ ਸਰਕਾਰ ਦੀ ਦੇਖੋ ਕਿੰਨੀ ਵੱਡੀ ਨਲਾਇਕੀ ਵੀ ਉਹਨਾਂ ਨੇ ਪ੍ਰੈਸ ਕੌਂਸਲ ਆਫ ਇੰਡੀਆ ਦੇ ਹੁਕਮਾਂ ਨੂੰ ਟਿੱਚ ਸਮਝਿਆ।
ਜਿਹੜੀ ਪ੍ਰੈਸ ਕੌਂਸਲ ਆਫ ਇੰਡੀਆ ਦੀ ਜਿਹੜੇ ਮੈਡਮ ਚੇਅਰਮੈਨ ਨੇ ਰੰਜਨਾ ਦੇਸਾਈ ਜੀ, ਉਹ ਸੁਪਰੀਮ ਕੋਰਟ ਦੇ ਜੱਜ ਨੇ।
ਜੀ। ਹੂੰ
ਉਹਨਾਂ ਦੇ ਹੁਕਮਾਂ ਨੂੰ ਟਿੱਚ ਸਮਝਣਾ, ਮੈਂ ਸਮਝਦਾ ਇਸ ਤੋਂ ਵੱਡੀ ਨਲਾਇਕੀ ਕੋਈ ਨਹੀਂ।
ਹੂੰ
ਜਿਹੜਾ ਪ੍ਰੈਸ ਕੌਂਸਲ ਆਫ ਨੂੰ ਟਿੱਚ ਸਮਝਦਾ, ਇਹਦਾ ਮਤਲਬ ਉਹ ਸਾਡੀ ਕਦਰਾਂ ਕੀਮਤਾਂ ਦੀ ਜ਼ੀਰੋ ਆਦਤ ਪੈ ਗਈ ਇਹਨਾਂ ਨੂੰ।
ਹੂੰ
ਅਸੀਂ ਜ਼ਰੂਰ ਆਪਣੀ ਗੱਲ ਉੱਥੇ ਪੱਖ ਰੱਖਾਂਗੇ, ਇਕੱਲੇ ਲੁਧਿਆਣੇ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਇਹਨਾਂ ਨੇ ਮਾਹੌਲ ਕ੍ਰੀਏਟ ਕੀਤਾ ਹੋਇਆ ਕਿ ਪੱਤਰਕਾਰਾਂ ਨੂੰ ਛਿੱਲ ਕੇ ਰੱਖ ਦੇਣਾ, ਹੌਲੀ ਹੌਲੀ ਖਤਮ ਕਰ ਦੇਣੀ ਪੱਤਰਕਾਰੀ। ਇਹ ਪਿਕ ਐਂਡ ਚੂਜ਼ ਦੀ ਜਿਹੜੀ ਇਹ ਪਾਲਿਸੀ ਕਰ ਰਹੀ ਹੈ ਲੋਕ ਸੰਪਰਕ ਵਿਭਾਗ, ਅਸੀਂ ਨਹੀਂ ਚੱਲਣ ਦੇਣੀ। ਅਸੀਂ ਹੁਣ ਸਾਰੇ ਇਕੱਠੇ ਹੋ ਗਏ ਹਾਂ। ਸਾਨੂੰ ਚਾਹੇ ਆਪਣੀਆਂ ਜੰਗਾਂ ਦੇ ਲਈ ਸਾਨੂੰ ਵਿਧਾਨ ਸਭਾ ਦੇ ਬਾਅਦ ਧਰਨੇ ਕਿਉਂ ਨਾ ਦੇਣੇ ਪੈ ਜਾਣ, ਅਸੀਂ ਇਹਨਾਂ ਦੇ ਜੇ ਅਸੀਂ ਲੀਡਰ ਬਣਾ ਸਕਦੇ ਹਾਂ, ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਅਸੀਂ ਲੀਡਰਾਂ ਨੂੰ ਰਾਹ ਪਾ ਸਕਦੇ ਹਾਂ ਤੇ ਲੀਡਰਾਂ ਨੂੰ ਠਾਹ ਵੀ ਕਰ ਸਕਦੇ ਹਾਂ।
ਜੀ। ਹੂੰ
ਪੱਤਰਕਾਰਾਂ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਇਹ ਪਿਕ ਐਂਡ ਚੂਜ਼ the policy ਖਤਮ ਕਰ ਦਿੱਤੀ ਜਾਵੇ। ਜਿਹੜਾ ਲੋਕ ਸੰਪਰਕ ਵਿਭਾਗ 'ਚ ਬਜਟ ਆਇਆ ਤੇ ਕਰੋੜਾਂ ਰੁਪਈਆ ਇੱਧਰ ਉੱਧਰ ਕੀਤਾ, ਅਸੀਂ ਉਹ ਵੀ ਨੰਗੇ ਕਰਾਂਗੇ। ਅਸੀਂ ਪੱਤਰਕਾਰ ਭਾਈਚਾਰੇ ਨੂੰ ਕਮਜ਼ੋਰ ਨਾ ਸਮਝੋ। ਅਸੀਂ ਕੱਲਾ ਕੱਲਾ ਪੱਤਰਕਾਰ 1.25 ਲੱਖ ਤੇ ਭਾਰੀ ਪਊਗਾ। ਜੇ ਕਿਸਾਨ ਧਰਨੇ ਤੇ ਆ ਸਕਦੇ ਆ ਤੇ ਅਸੀਂ ਵੀ ਧਰਨੇ ਤੇ ਆਵਾਂਗੇ। ਬੇਸ਼ੱਕ ਸਾਡੀ ਗਿਣਤੀ ਜ਼ਰੂਰ ਉਹ ਘੱਟ ਹੋ ਸਕਦੀ ਆ, ਪਰ ਇੱਕ ਇੱਕ ਪੱਤਰਕਾਰ 1.25-1.25 ਲੱਖ ਤੇ ਭਾਰੀ ਰਹੂਗਾ। ਉਹ ਪੰਜਾਬ ਸਰਕਾਰ ਨੂੰ ਸਾਡੀਆਂ ਮੰਗਾਂ ਮੰਨਣੀਆਂ ਹੀ ਪੈਣੀਆਂ ਨੇ।
ਜੀ।
ਅਸੀਂ ਕੀ ਮੰਗ ਰਹੇ ਹਾਂ? ਇੱਕ ਆਪਣੀ ਪਹਿਚਾਣ ਲਈ ਆਪਣਾ ਅਸੀਂ ਮੁਹਤਾਜ ਹੋ ਰਹੇ ਹਾਂ। ਕਿਉਂ ਅਸੀਂ ਮੁਹਤਾਜ ਹੋਈਏ? ਆਦਾ ਸਾਡਾ ਸੰਵਿਧਾਨਿਕ ਹੱਕ ਹੈ ਸਾਨੂੰ ਇਹਨਾਂ ਨੂੰ ਇਹ ਦੇਣਾ। ਇਹ ਸਾਨੂੰ ਕਿਉਂ ਇਹ ਭਜਾ ਰਹੇ ਨੇ? ਕਿਉਂ ਇਹ ਸਾਡੀ ਮਜਬੂਰੀਆਂ ਦਾ ਫਾਇਦਾ ਚੁੱਕ ਰਹੇ ਨੇ? ਅਸੀਂ ਸੰਗਠਿਤ ਨਹੀਂ ਹੈਗੇ ਸੀ, ਹੁਣ ਅਸੀਂ ਸੰਗਠਿਤ ਹੋ ਗਏ ਹਾਂ, ਅਸੀਂ ਇੱਕ ਪਲੇਟਫਾਰਮ ਥੱਲੇ ਆ ਗਏ ਹਾਂ। ਅਸੀਂ 27 ਤਰੀਕ ਨੂੰ ਜੰਗ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦੇਵਾਂਗੇ, ਵਿਧਾਨ ਸਭਾ ਦੇ ਬਾਅਦ ਜਿਮਨੀ ਚੋਣਾਂ 'ਚ ਵੀ ਦੇਵਾਂਗੇ।
ਹੂੰ ਹਾਂ
ਦੇਖਦੇ ਹਾਂ ਭਗਵੰਤ ਮਾਨ ਸਰਕਾਰ ਕਿੱਥੇ ਤੱਕ ਸਾਡੇ ਤੇ ਜ਼ੁਲਮ ਕਰਦੀ ਹੈ।
ਹੂੰ
ਕਰੇ ਪੱਤਰਕਾਰਾਂ ਤੇ ਪਰਚੇ, ਅਸੀਂ ਹੱਕਾਂ ਦੇ ਲਈ ਲੜਾਂਗੇ ਤੇ ਪਰਚੇ ਵੀ ਆਪਣੇ ਤੇ ਪਵਾਵਾਂਗੇ। ਕੋਈ ਗੱਲ ਨਹੀਂ, ਜਿੱਥੇ ਤੱਕ ਭੱਜਣ ਨੂੰ ਹੁਆ ਅਸੀਂ ਹਾਈ ਕੋਰਟ ਵੀ ਲੜਾਂਗੇ, ਜਿੱਥੇ ਜ਼ਰੂਰਤ ਪਈ। ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਅਪੀਲ ਕਰਦਾ, ਤੁਹਾਡੇ ਵਿੱਚ ਆਪਣੇ ਸੁੱਤੇ ਹੋਏ ਸ਼ੇਰ ਨੂੰ ਜਗਾਓ। ਤੁਸੀਂ ਸ਼ੇਰ ਹੋ, ਜੇ ਤੁਸੀਂ ਅੱਜ ਨਾ ਨਾ ਜਾਗੇ, ਇਹਨਾਂ ਨੇ ਤੁਹਾਨੂੰ ਨੀਚੇ ਹੀ ਰੱਖਣਾ। ਅਸੀਂ ਤੁਹਾਨੂੰ ਦੱਸਾਂਗੇ ਇਹਨਾਂ ਦੇ ਇਹ ਜਿਹੜੇ ਲੋਕ ਸੰਪਰਕ ਵਿਭਾਗ 'ਚ ਜਿਹੜੇ ਇਹਨਾਂ ਨੇ ਘਪਲੇ ਕੀਤੇ ਨੇ ਵਿਗਿਆਪਨ ਦੇ ਨਾਂ ਤੇ। ਆਓ ਸਾਰੇ ਰਲ ਕੇ ਇਕੱਠੇ ਹੋਈਏ ਤੇ 27 ਤਰੀਕ ਨੂੰ ਹੰਬਲਾ ਮਾਰ ਕੇ ਉਸ ਤੋਂ ਬਾਅਦ ਅਗਲੀ ਮੁਹਿੰਮ ਵਿੱਢਣ ਲਈ ਤਿਆਰ ਰਹੋ। ਸਤਿ ਸ੍ਰੀ ਅਕਾਲ।
ਜੀ, ਇੱਕ ਹੋਰ ਮੈਂ ਜਾਣਕਾਰੀ ਦੇਣੀ ਚਾਹੁੰਦੇ ਆ ਤੇ ਜਿਹੜੀ ਪੰਜਾਬ ਦੀ ਗੱਲ ਕਰਦੇ ਹੋ ਤੁਸੀਂ, ਇੱਥੇ ਯੈਲੋ ਕਾਰਡ ਦੀ ਗੱਲ ਕਰਦੇ ਆ ਤੇ RNI number ਸਾਰਿਆਂ ਨੂੰ ਮਿਲੇ ਹੋਏ ਨੇ, ਫਿਰ ਵੀ ਇਹਨਾਂ ਨੇ ਇੱਕ ਰੋਕ ਲਾਤੀ ਹੈ, ਕੋਈ ਨੋਟੀਫਿਕੇਸ਼ਨ ਜਾਰੀ ਕਰਤਾ। ਬਾਕੀ ਸਟੇਟਾਂ ਦੇ ਵਿੱਚ ਵੀ ਇਸੇ ਤਰ੍ਹਾਂ ਆਪਣੇ ਦਰਸ਼ਕਾਂ ਨੂੰ ਦੱਸਣਾ।
ਸਰ ਕੋਈ ਰੋਕ ਨਹੀਂ ਜੀ, ਇਹਨਾਂ ਦੀ ਆਪਣੀਆਂ ਹੀ ਪਾਲਿਸੀਆਂ ਨੇ।
ਹੂੰ
ਇਹਨਾਂ ਨੇ 1987 ਤੋਂ ਬਾਅਦ ਕੋਈ ਐਕਰੀਡੇਸ਼ਨ ਕਮੇਟੀ ਬਣਾਈ ਹੋਈ ਨਹੀਂ ਹੈਗੀ। ਪਹਿਲੇ ਗੱਲ ਤਾਂ ਇਹ ਜੇ ਕਮੇਟੀ ਨਹੀਂ ਬਣੀ ਤੇ ਕਿਸ ਕਪੈਸਿਟੀ ਨਾਲ ਇਹ ਸਰਕਾਰ ਐਕਰੀਡੇਸ਼ਨ ਲੋਕਾਂ ਦੇ ਕਰ ਰਹੀ ਹੈ? ਪਹਿਲਾਂ ਤਾਂ ਇਹਨਾਂ ਦੇ ਖਿਲਾਫ ਜਾਂਚ ਹੋਣੀ ਚਾਹੀਦੀ ਹੈ, ਠੀਕ ਹੈ। ਪਿਕ ਐਂਡ ਚੂਜ਼ the policy ਹੈ। ਜੇ ਕਹਿੰਦੇ ਨੇ 25,000 ਤੋਂ ਘੱਟ ਇਹਦੀ ਦੋ ਪੱਤਰਕਾਰ, ਫਿਰ ਦੂਜੀਆਂ ਅਖਬਾਰਾਂ ਦੇ ਕਿਵੇਂ ਪੱਤਰਕਾਰ ਬਣ ਸਕਦੇ ਨੇ?
ਜੇ ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ ਨਾ। ਇੱਕ ਐਕਰੀਡੇਸ਼ਨ ਪੱਤਰਕਾਰ ਨੂੰ ਕੋਈ ਡੀਵੀਪੀ ਦੀ ਲੋੜ ਨਹੀਂ ਹੈਗੀ ਤੇ ਆ ਯੈਲੋ ਕਾਰਡ ਵਾਲਿਆਂ ਨੂੰ ਐਕਰੀਡੇਸ਼ਨ ਦੀ ਜ਼ਰੂਰਤ ਹੈ। ਇੱਕ ਇੱਕ ਰਾਜ ਵਿੱਚ ਦੋ ਦੋ ਤਿੰਨ ਤਿੰਨ ਕਾਨੂੰਨ, ਤੁਹਾਡੇ ਲਈ ਹੋਰ, ਸਾਡੇ ਲਈ ਹੋਰ।
ਬਾਕੀ ਸਟੇਟਾਂ 'ਚ ਤਾਂ ਬਣ ਰਹੇ ਆ ਯੈਲੋ ਕਾਰਡ।
ਉਹ ਸਰ, ਉੱਥੇ ਦਾ ਡੀਪੀਆਰਓ ਆਪ ਖੁਦ ਬਣਾ ਰਿਹਾ, ਉਹ ਤਾਂ ਕਿਸੇ ਨੂੰ ਕੋਈ ਮੈਨੇ ਅਥਾਰਟੀ ਲੈਟਰ ਹੋਣਾ ਚਾਹੀਦਾ। ਅਸੀਂ ਪਹਿਚਾਣ ਮੰਗਦੇ ਪਏ ਹਾਂ, ਅਸੀਂ ਪੱਤਰਕਾਰ ਆ। ਜਿਵੇਂ ਸਾਡੇ 'ਚ ਪੱਤਰਕਾਰੀ 'ਚ ਕੋਈ ਘੁਸਪੈਠ ਕਰ ਜਾਵੇ, ਮੈਨੂੰ ਕੋਈ police ਫੜ ਲਵੇ, ਮੇਰੇ ਕੋਲ ਮੇਰੀ ਪਹਿਚਾਣ ਤਾਂ ਹੋਣੀ ਚਾਹੀਦੀ, ਮੈਂ ਫਲਾਣੀ ਅਖਬਾਰ ਨੂੰ, ਫਲਾਣੇ ਚੈਨਲ ਨੂੰ ਰਿਪਰੈਜ਼ੈਂਟ ਕਰਦਾ। ਅਸੀਂ ਕੀ ਮੰਗ ਰਹੇ ਇਹਨਾਂ ਕੋਲੋਂ? ਅਸੀਂ ਆਪਣੇ ਘਰ ਦਾ ਰਾਸ਼ਨ ਮੰਗਦੇ ਪਏ ਜਾਂ ਕੋਠੀਆਂ ਮੰਗਦੇ ਪਏ ਜਾਂ ਹੋਰ ਮੰਗਦੇ ਪਏ ਆ? ਜੇ ਸਰਕਾਰ ਕਰੋੜਾਂ ਰੁਪਏ ਦੇ ਬਜਟ ਇੱਧਰ ਉੱਧਰ ਕਰ ਸਕਦੀ ਹੈ, ਸਾਨੂੰ ਪਹਿਚਾਣ ਦੇਣ ਨੂੰ ਇਹਨਾਂ ਨੂੰ ਕੀ ਤਕਲੀਫ ਆ? ਅਸੀਂ ਪਹਿਚਾਣ ਜ਼ਰੂਰ ਲਵਾਂਗੇ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲਵਾਂਗੇ।
ਹਾਂ, ਸਾਰੀ ਗੱਲਬਾਤ ਇਹ ਨੁਮਾਇੰਦਿਆਂ ਨੇ ਅੱਜ ਰੱਖੀ ਹੈ, ਤੁਸੀਂ ਸਾਰਾ ਸੁਣਿਆ। ਕੀ ਮੰਗਦੇ ਆ? ਸਿਰਫ ਆਪਣੀ ਪਹਿਚਾਣ। ਜਦੋਂ ਭਾਰਤ ਸਰਕਾਰ ਵੱਲੋਂ RNA ਇੱਕ ਅਖਬਾਰ ਨੂੰ ਦਿੱਤਾ ਗਿਆ, ਉਸ ਤੋਂ ਬਾਅਦ ਸਿਰਫ ਪੰਜਾਬ ਸਰਕਾਰ ਦੀ ਇੱਕ ਜ਼ਿਆਦਤੀ ਕੀਤੀ ਜਾ ਰਹੀ ਹੈ ਪੱਤਰਕਾਰ ਭਾਈਚਾਰੇ ਤੇ, ਯੈਲੋ ਕਾਰਡ ਬੰਦ ਕੀਤੇ ਹੋਏ ਨੇ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਸਾਰਾ ਕੁਝ ਐਜ਼ it is ਚੱਲ ਰਿਹਾ। ਇਹਨਾਂ ਨੇ ਜਿਹੜਾ ਦਿੱਲੀ ਰਿਟ ਵੀ ਪਾਈ ਹੋਈ ਹੈ ਉੱਥੇ 27 ਤਰੀਕ ਦਾ, 27 ਤਰੀਕ ਨੂੰ ਉਹਦੀ ਡਿਸੀਜਨ ਦੇਣਾ। ਉਸ ਤੋਂ ਬਾਅਦ ਜੇ ਕੋਈ ਹੱਲ ਸਰਕਾਰ ਨਹੀਂ ਕਰਦੀ ਤੇ ਅੱਗੇ ਸੰਘਰਸ਼ ਵੀ ਵਿੱਢਿਆ ਜਾਊਗਾ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹਰ ਬੰਦੇ ਦੇ ਜਿੰਨੇ ਵੀ ਮਸਲੇ ਨੇ, ਉਹਨਾਂ ਨੂੰ ਇਹ ਪੱਤਰਕਾਰ ਭਾਈਚਾਰਾ ਅੱਗੇ ਲੈ ਕੇ ਆਉਂਦਾ, ਭਾਵੇਂ ਕਿਸੇ ਡਿਪਾਰਟਮੈਂਟ ਦਾ ਹੋਵੇ, ਭਾਵੇਂ ਜਨਤਾ ਦਾ ਹੋਵੇ, ਲੋਕਾਂ ਦਾ ਹੋਵੇ। ਪਰ ਅੱਜ ਜਿਹੜਾ ਪਬਲਿਕ ਰਿਲੇਸ਼ਨ ਆਫ ਮਹਿਕਮਾ, ਜਿਹੜਾ DPRO ਜਿਹੜੇ ਬਹਿੰਦੇ ਨੇ, ਜਿੱਥੇ ਜਿਹੜੇ ਇੱਕ ਸਰਕਾਰ ਤੇ ਪੱਤਰਕਾਰਾਂ ਨੂੰ ਜੋੜਨ ਵਾਸਤੇ ਇੱਕ ਸੀਟ ਬਣਾਈ ਗਈ ਹੈ, ਅੱਜ ਉਹੀ ਅਤਿਆਚਾਰ ਕਰਨ ਲੱਗੇ ਪੱਤਰਕਾਰ ਭਾਈਚਾਰੇ ਨੂੰ, ਉਹ ਕੁਝ ਵੀ ਨਹੀਂ ਸਮਝਦੇ, ਜਦੋਂ ਕਿ ਸਾਡੇ ਉਹ ਨੌਕਰ ਨੇ, ਸਾਡੇ ਲਈ ਡਿਊਟੀ ਬਜਾਉਂਦੇ ਨੇ। ਤੇ ਉਸ ਮਹਿਕਮੇ ਦੀਆਂ ਜਿਹੜੀਆਂ ਪੋਲਾਂ ਖੋਲੀਆਂ ਜਾਣਗੀਆਂ, ਕਿਸ ਤਰ੍ਹਾਂ ਉਹ ਮਹਿਕਮੇ ਦੇ ਵਿੱਚ ਵੱਡੇ ਘਪਲੇ ਹੋਏ ਨੇ, ਵੱਡੇ ਵੱਡੇ ਇਸ਼ਤਿਹਾਰ ਨੇ ਜਿਹੜੇ ਦਿੱਤੇ ਗਏ ਨੇ, ਪਰ ਉਹਨਾਂ ਦਾ ਕੋਈ ਹਿਸਾਬ ਕਿਤਾਬ ਹਾਲ ਤੱਕ ਨਹੀਂ ਹੋਇਆ। ਕਿੰਨੇ ਸਾਲ ਹੋ ਗਏ ਕਹਿੰਦੇ ਇਸ ਮਹਿਕਮੇ ਦਾ ਹਲੇ ਆਡਿਟ ਹੀ ਨਹੀਂ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਇਹ ਸਾਰਾ ਕੁਝ ਹੋਊਗਾ, ਤੁਹਾਡੇ ਅੱਗੇ ਜ਼ਰੂਰ ਲੈ ਕੇ ਆਵਾਂ।